ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਹੁਣਾਂ ਕੋਲ ਆਪਾਂ ਆਏ ਆ, ਹਰਵਿੰਦਰ ਭਾਜੀ ਹੁਣਾਂ ਦੇ ਕੋਲ, ਹਰਿੰਦਰ ਭਾਜੀ ਹੁਣਾਂ ਦੇ ਕੋਲ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਤੁਹਾਨੂੰ ਦਿਖਾਉਣੇ ਆ, ਚੰਗੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਜਦੋਂ ਵੀ ਆਈਦਾ ਵਾ, ਚੰਗੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ ਕੋਲ ਹੁੰਦੇ ਆ ਤੇ ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ, ਜ਼ਿਆਦਾਤਰ ਸੂਈਆਂ ਹੀ ਆ, ਦੋ ਹੀ ਗੱਭਣਾਂ ਵਾ। ਤੇ ਇੱਕ ਆ ਕਾਫੀ ਕਮਾਲ ਦੀ ਵੈੜ ਵੀ ਤੁਹਾਨੂੰ ਆ ਦਿਖਾਉਣੀ ਆ, ਫਾਰਮ ਵਾਲੀ ਵੈੜ ਆ ਜਿਹੜੀ, ਤੇ ਚੰਗੀ ਸਾਂਭੀ ਸੁੰਭੀ ਆ, ਸੂਆ ਇਹਨੇ ਪਹਿਲਾਂ ਹੀ ਸੂਣਾ ਹੈ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਅੱਜ ਤੇ ਚੰਗੀ ਰੌਣਕ ਲਾਈ ਜੇ, ਅੱਜ ਤੇ ਸਾਰੀ ਖੁਰਲੀ ਭਰੀ ਜੀ ਐਂਡ ਤੱਕ ਹੀ।
ਹਾਂਜੀ ਹਾਂਜੀ, ਅਜੇ ਵਿਕ ਗਈਆਂ ਰਾਤੀ ਦੋ।
ਅੱਛਾ, ਵਿੱਚੋਂ ਜੋੜਾ ਵੇਚ ਗਿਆ ਵਾ।
ਹਾਂਜੀ, ਜੋੜਾ ਵਿਕ ਗਿਆ, ਇੱਕ ਹੋਰ ਗਾਂ ਵਿੱਚ ਵਿਕੀ ਜੀ, ਉਹ ਪਰਲੀ ਸਾਈਡ ਤੇ ਬੰਦੇ ਦੇ ਵੱਜੀ ਉਹ ਵੀ ਤੋਂ।
ਅੱਛਾ, ਜਿਹੜੀਆਂ ਅੱਛਾ ਉੱਧਰ ਵੱਜੀਆਂ ਵਾ ਉਹ ਵਿਕੀਆਂ ਵਾ ਤੇ ਇੱਧਰਲੀਆਂ ਸਾਰੀਆਂ ਵਿਕਣ ਵਾਲੀਆਂ।
ਹਾਂਜੀ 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 ਹਾਂਜੀ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9737480008।
ਠੀਕ ਹੈ ਜੀ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ।
ਹਾਂਜੀ।
ਆਹ ਵੱਛੀ ਹੈਗੀ ਜੇ ਖੀਰੀ ਜੀ ਅਜੇ।
ਅੱਛਾ, ਖੀਰੀ ਆ।
ਹਾਂਜੀ, 1 ਮਹੀਨੇ ਦੀ ਕੱਚੀ ਜੀ।
ਅੱਛਾ, ਇੱਕ ਮਹੀਨਾ ਖੜਦੀ ਆ।
ਹਾਂਜੀ, ਹਾਂ,
ਫਾਰਮ ਚ ਵੀਰ ਜੀ ਲਈ 38 ਨੰਬਰ ਟੈਗ ਦੇ।
ਠੀਕ ਹੈ।
ਫਾਰਮ ਚੋਂ ਲਈਏ, ਬਾਕੀ ਇਹਦੇ ਟੀਕੇ ਬਾਰੇ ਨਹੀਂ ਜੇ ਪਤਾ, ਪੁੱਛ ਲਾਂਗੇ, ਉਹ ਵੀ ਤੇ ਦੇ ਦਾਂਗੇ ਡਿਟੇਲ ਜੇ ਕੋਈ ਵੀਰ ਆਊਗਾ ਸਾਡੇ।
ਅੱਛਾ, ਉਹ ਵੀ ਡਿਟੇਲ ਪੁੱਛ ਦੋਗੇ ਸਾਰੀ।
ਹਾਂ, ਪੁੱਛ ਦਾਂਗੇ। ਹਾਂਜੀ, ਪੂਰੀ ਵੇਖ ਲਓ, ਤੁਹਾਡੇ ਸਾਹਮਣੇ ਜੇ।
ਤੇ ਹੈ ਪੂਰੀ ਕਮਾਲ ਦੀ ਆ ਹਨਾ?
ਅੱਜ ਦਾ ਮੁੱਲ ਕੱਚੀ ਦਾ, ਚਲੋ ਕੱਚੀ ਲਾ ਲਾਂਗੇ, ਬਾਕੀ ਵੇਖ ਲਓ।
ਅੱਛਾ, ਤੇ ਉਸ ਤਰ੍ਹਾਂ ਇਹ ਆ ਵੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ 30 ਪਲੱਸ 35 ਤੇ ਦੇਗੀ ਪਹਿਲਾਂ ਨਹੀਂ ਆ। ਵੇਖੋ ਕੁਆਲਿਟੀ ਬੜੀ ਜੀ ਵੇਖ ਲਓ, ਇਹਦਾ ਵੇਖੋ
ਅੱਛਾ, ਕੁਆਲਿਟੀ ਜਿਹੜੀ ਪੂਰੀ ਆ, ਜਿਹੜੀ ਕਿਸੇ ਨੇ ਮਤਲਬ ਖੜਨੀ
ਇਹੋ ਗਾਵਾਂਗੇ ਜਿੰਨਾ 4-4 ਲੱਖ ਮੰਗਦੇ, 3-3 ਲੱਖ ਦੇ
ਸ਼ੌਂਕ ਨਾਲ ਜਿਹਨੇ ਰੱਖਣੀ ਆ ਘਰੇ, ਉਹ ਵੀਰ ਵਾਸਤੇ ਆ ਵੀ ਜਿਹੜਾ ਹਜੇ ਮਹੀਨਾ ਸਵਾ ਮਹੀਨਾ ਖੜਦੀ ਆ।
ਇੱਧਰ ਵੇਖੋ ਇਹਦਾ ਜਰਾ
ਬੜਾ ਪਿਆਰਾ ਜਿਹਾ ਫੇਸ ਆ ਤੇ ਚੰਗੇ ਰਿਕਾਰਡ ਵਾਲੀ ਆ ਜਿਹੜੇ
ਥੋੜਾ ਜਿਹਾ ਮੂੰਹ ਤੇ ਮੂੰਹ ਤੋਂ ਕਰਨੀ ਅਜੇ
ਫਾਰਮ ਦੀ ਵੈੜ ਆ। ਤੋਰੋ ਹਾਂ ਇੱਕ ਵਾਰੀ ਨਾ, ਫਿਰ ਤੋਰ ਕੇ ਤੁਹਾਨੂੰ ਦਿਖਾਈਏ।
ਤੋੜ ਥੋੜੀ ਡਰ।
ਥੋੜੀ ਨਾ ਲਿਆਂਦੀ ਝੱਬੂ ਵੀ ਥੋੜਾ ਜਿਹਾ ਕਰਦੀ, ਉੱਥੇ ਖੁੱਲੀ ਰਹਿੰਦੀ ਰਹੀ ਜੀ।
ਠੀਕ ਆ, ਫਾਰਮ 'ਚ ਅਕਸਰ ਖੁੱਲੀਆਂ ਹੀ ਹੁੰਦੀਆਂ ਵਾ ਤੇ ਫਿਰ ਝੱਬੂ ਦਾ ਕਰਦੀਆਂ ਵਾ। ਆਹ ਦੇਖ ਸਕਦੇ ਪੂਰੀ ਜਵਾਨ ਵੈੜ ਆ ਜਿਹੜੀ, ਚੰਗੇ ਕਮਾਲ ਦੀ ਆ।
ਥੋੜੀ ਡਰਦੀ
ਤੇ ਬਾਕੀ ਗਾਂ ਵੀ ਕੋਈ ਸਾਂਭ ਵਾਲਾ ਕੋਈ ਵੀਰ ਖੜੇ।
ਨਾ, ਮੂੰਹ ਤੋਂ ਕਰਨਾ ਨੀ
ਥੋੜਾ ਝੱਬੂ ਤੋਂ ਆਦਤ ਨਹੀਂ ਆ ਇਹਨੂੰ।
ਹਾਂ, ਚੱਲ ਚੱਲ ਚੱਲ
ਸਾਰੀਆਂ ਗਾਵਾਂ ਤੋਂ ਵੈਸੇ ਤੇ ਇਹੀ ਸਭ ਤੋਂ ਤਗੜੇ ਸਰੀਰ ਦੀ, ਸਾਰੀਆਂ ਵੈਸੇ ਵੱਡੀਆਂ ਵਾ ਗਾਵਾਂ, ਤਗੜੇ ਸਰੀਰ ਦੀਆਂ ਵਾ, ਪਰ ਉਮਰ ਦੇ ਹਿਸਾਬ ਨਾਲ ਜੇ ਲਾਈਏ
ਚੱਲ ਚੱਲ ਬੱਤ, ਚੱਲ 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 ਚੱਲ। ਖੀਰੀ ਜੇ ਹਲੇ ਵੀਰ ਜੀ, ਇੱਕ ਦੰਦ ਹੀ ਸਿੱਟਿਆ।
ਤੇ ਅਜੇ ਖੀਰੀ ਆ, ਇਹਨੇ ਮੂੰਹ ਹੁਣ ਫੜਾਉਣਾ ਨਹੀਂ ਆ, ਨਹੀਂ ਤੇ ਤਾਂ ਕੋਈ ਵੀਰ ਆਣ ਕੇ ਆਪਣਾ ਦੰਦ ਵੀ ਵੇਖ ਕੇ ਖੜੇ। ਤੇ ਚੰਗੇ ਕਮਾਲ ਦੀ ਵੈੜ ਆ ਜਿਹੜੀ, ਚੈੱਕ ਕਰ ਲਓ ਜੇ ਇੱਕ ਵਾਰੀ ਜੇ ਇਹਨੇ।
ਵੇਖ ਲੈ ਜੇ ਫੜਾ ਤਾਂ ਮੂੰਹ ਤੇ ਵਿਖਾ ਦਿੰਦੇ ਆ।
ਥੋੜੀ
ਇੱਕ ਭੰਨਿਆ ਦੰਦ, ਕੋਈ ਨਹੀਂ, ਇੱਥੇ ਦਿਖਾ ਦਾਂਗੇ ਆ ਕੇ।
ਬਾਕੀ ਖੜਦੀ ਆ, ਹੈ ਉਸ ਤਰ੍ਹਾਂ ਖੀਰੀ ਆ, ਬਸ ਇੱਕੋ ਦੰਦ ਤੋੜਿਆ ਵਾ ਜਿਹੜਾ ਇਹਨੇ, ਅਜੇ ਨਿਕਲਿਆ ਵੀ ਨਹੀਂ ਆ।
ਹਾਂਜੀ, ਕੋਈ ਨਹੀਂ, ਇੱਥੇ ਵੀ ਉਹ ਵੀ ਚੈੱਕ ਕਰਾ ਦਾਂਗੇ।
ਖੀਰੀ ਆ ਜਿਹੜੀ ਦੰਦ ਜਿਹੜੇ ਆ। ਬਾਕੀ ਕੋਈ ਵੀਰ ਆਣ ਕੇ ਵੇਖ ਕੇ ਲੈ ਜੇ। ਤੇ ਥਣ ਵੀ ਇਹਦੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੇ, ਗੁਲਾਬੀ ਰੰਗ ਦਾ ਥਣ ਆ ਤੇ ਦੂਰ ਦੂਰ ਜਿਹੜਾ ਥਣ ਆ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦਾ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ,
ਇਹਦਾ ਫੋਨ ਤੇ ਇਹ ਆ ਵੀ ਹੁਣ ਕੱਚੀ ਦੇ ਹਿਸਾਬ ਨਾਲ ਜਿਹੜਾ
ਕੱਚੀ ਜਾਇਜ਼ ਕੱਚੀ ਦਾ।
ਕੱਚੀ ਦੇ ਹਿਸਾਬ ਨਾਲ ਕਰ ਲਾਂਗੇ ਕੋਈ।
ਸਾਂਭ ਛੱਡ ਕੇ ਦੇ ਦੋਗੇ, ਤੇ ਜੇ ਫਿਰ ਤੁਸੀਂ ਵੀ ਕਿਤੇ ਤਿਆਰ ਕਰਕੇ ਪਾਈ ਤਾਂ ਫਿਰ ਇਹਦਾ ਬਾਕੀ ਇਹ ਆ ਵੀ ਜਿਹੜੇ ਵੀਰ ਜਿਹੜੇ ਇਹੋ ਜਿਹੀਆਂ ਰੱਖਦੇ ਆ, ਜਿਹੜੇ ਵੀਰ ਨੇ ਖੜਨੀ ਆ, ਉਹਨਾਂ ਨੂੰ ਤੇ ਪਛਾਣ ਹੀ ਆ ਵੀ ਕਿੱਦਾਂ ਦੀਆਂ ਵੈੜਾਂ ਹੁੰਦੀਆਂ ਵਾ।
ਹਾਂ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਹਾਂ, ਉਹਨੇ ਪਰਖ ਕਰਨੀ।
ਇਹ ਤੇ ਇਹਨਾਂ ਨੂੰ ਤਿਆਰ ਕਰਨ ਤੇ ਵੀ ਖਰਚਾ ਚੰਗਾ ਆ ਜਾਂਦਾ ਵਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੈ, ਉਹੀ ਫੀਡ ਫੜਨਾ ਪੜੀ ਦੁੱਧ ਨਾਲ।
ਹਾਂਜੀ, ਤੇ ਬਾਕੀ ਕੋਈ ਵੀਰ ਆਪਣੇ ਵੇਖੇ ਸਮਝਣਾ, ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਹੈ। ਜਿਹੜੇ ਵੀਰ ਇਹੋ ਜਿਹੀਆਂ ਵੈੜਾਂ ਰੱਖਦੇ ਉਹ ਪਹਿਲਾਂ ਹੀ ਉਹਨਾਂ ਨੂੰ ਪਤਾ ਹੀ ਹੁੰਦਾ ਸਾਰਾ।
ਹਾਂਜੀ ਹਾਂਜੀ, ਉਤਰੋਂ ਤੇ ਉਹਨਾਂ ਕਿਹਾ ਨੂੰ 19 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਰ ਤੁਸੀਂ ਮਹੀਨੇ ਦਾ ਰੱਖ ਕੇ ਆਪਾਂ 2-4 ਦਿਨ ਬਾਅਦ ਹੀ ਦੱਸਾਂਗੇ, ਮਹੀਨਾ ਲੈ ਹੀ ਜਾਣਾ ਕੋਈ ਰਾਜੀ ਜੀ।
ਅੱਛਾ, ਠੀਕ ਹੈ। ਤੇ ਹੁਣ ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ?
ਇਹ ਸਰ 25-26 ਕਿਲੋ ਤਿਆਰ ਜੇ,
ਤਿਆਰ ਜਿਹੜਾ।
ਚਾਰ ਦੰਦ ਜੇ, ਪਹਿਲਾ ਸੂਆ।
ਤਿਆਰ ਚਾਰ ਦੰਦ ਜੇ, ਦੰਦਾ ਜੀ।
ਅੱਛਾ,
ਹਾਂਜੀ, ਵਿਖਾ ਦੇ, ਵਿਖਾ ਦੇ, ਵਿਖਾ ਦੇ। ਕੀ ਕਰਦੇ ਆ, ਖੋਲ ਹਾਂ ਥੱਲੇ ਹੋਈ ਯਾਰ।
ਵੇਖੋ ਵੀਰ ਜੀ, ਆ ਵੇਖ ਲਓ।
ਆਹ ਦੇਖ ਸਕਦੇ ਜੀ, ਛਿੱਗੀ ਆ ਜਿਹੜੀ, ਛਿੱਗੀ ਆ, ਛਿੱਗੀ ਦੇ ਬਰਾਬਰ ਦਈ ਆ ਕਰਨ, ਸਾਈਡ ਵਾਲੇ ਦੰਦ ਜੇ ਉਤਰੇ ਹੀ ਆ, ਦੇਖ ਸਕਦੇ ਜੀ।
ਛਿੱਗੀ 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 ਹੋਣ ਗਈ। ਖੋਲ
ਚਲੋ ਜੀ ਖੋਲੋ ਫਿਰ। ਛਿੱਗੀ ਤੇ ਜਿਹੜੀ ਦਈ ਆ ਕਰਨ। ਬਾਕੀ ਪਹਿਲੇ ਨੰਬਰ ਵਾਲੀ ਜਿਹੜੀ ਪਿਓਰ ਖੀਰੀ ਆ। ਬਾਕੀ ਕੱਦ ਕਾਠ ਪੱਖਾ ਇਹ ਵੀ ਜਵਾਨ ਹੈ। ਉਧਰ ਨੂੰ ਤੋਰ ਦੋ, ਸਿੱਧੀ ਤੋਰ ਦੋ ਸਰ।
ਤੋੜਨਾ ਸਰ
ਬਿਲਕੁਲ ਫਿਕਸ ਹਵਾਨੇ ਦੀ ਆ। ਕਿੰਨਾ ਦੁੱਧ ਤਿਆਰ ਦੱਸਿਆ ਜੀ ਵੀਰ ਜੀ ਇਹਦੇ ਕੋਲ?
26 ਕਿਲੋ ਦਾ ਤਿਆਰ ਜੀ।
25-26 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਇਹਦੇ ਕੋਲ। ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ, ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ 90 ਨਾ ਕਰੋ, ਕਰਦਾ ਵਿੱਚ ਮਾਨਤਾਨ।
90 ਕਰ ਦਈਏ ਫਿਰ। ਹਾਂਜੀ, 85 ਦੀ ਹਾਂ ਨਾ ਛੋੜ ਛੱਡ।
ਅੱਛਾ, 85,000 ਦੀ ਦੇ ਦੋਗੇ।
ਹਾਂਜੀ, ਇੱਥੇ ਕੋਈ ਚਵਾ ਕੇ ਖੜੇ ਗਏ ਤਸੱਲੀ ਕਰ।
ਤੇ ਦੁੱਧ 25-26 ਲੀਟਰ ਘਰੋਂ ਚਵਾ ਦੋਗੇ? ਤੇ ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਬੱਚਾ ਜੀ, ਸੂਈ ਨੂੰ 15 ਦਿਨ ਹੋ ਗਏ ਜੀ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ? 15 ਦਿਨ ਸੂਈ ਨੂੰ ਹੋ ਗਏ ਆ।
ਹਾਂਜੀ,
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਆਪਾਂ,
ਉਹਦੇ ਪਿੱਛੋਂ ਮਰਵਾ ਕੇ
ਤੇ ਆਹ ਦੇਖ ਸਕਦੇ ਫਿਕਸ ਹਵਾਨਾ ਬਿਲਕੁਲ। ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੀਸਰੇ ਤੇ ਆ ਗਈ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਚਿੱਟੀ ਆ ਇਧਰ। ਇਹ ਵੀ ਸੂਈ ਨੂੰ ਹੋ ਗਏ 10-12 ਦਿਨ ਹੋ ਗਏ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਹਾਂਜੀ, 15-16 ਕਿਲੋ ਤਿਆਰ ਜੀ।
ਤਿਆਰ ਜਿਹੜਾ।
ਹਾਂਜੀ,
ਖੋਲੋ ਫਿਰ ਤੋਰੀਏ।
ਬਾਕੀ ਸੋਹਣੀ ਵੈੜ, ਇਹਦੇ ਕੋਲ ਵੀ 15-16 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ। ਚਲੋ ਲੈ ਜਾ ਫਿਰ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਤੇ ਇਹ ਵਿੱਚ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਨੂੰ 20 ਕਿਲੋ ਚਾਹੀਦਾ ਚੋਣਾ।
ਤੇ ਇਹਦਾ ਮੁੱਲ?
ਮੁੱਲ 75 ਦੇ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਾਨ?
ਛੋਟ ਛਾਟ ਕਰ ਦਾਂਗੇ।
ਚਲੋ ਮੌਕੇ ਤੇ ਕਰ ਦੋਗੇ।
ਹਾਂ, ਮੌਕੇ ਤੇ ਕਰ ਦਾਂਗੇ।
ਤੇ ਆਹ ਗਾਂ ਕੋਲ ਕਿੰਨਾ ਦੁੱਧ ਤਿਆਰ ਹੈ?
ਇਹ ਮੈਲਾ ਮਾਰ ਲਈ 18 ਕਿਲੋ, ਭਾਵੇਂ ਕੋਈ ਲੀਟਰ ਮਾਰ ਕੇ ਹੁਣੇ ਲੈ ਜੇ ਸਾਡੇ ਕੋਲ।
ਤਿਆਰ ਜਿਹੜਾ ਮੌਕੇ ਤੇ।
ਤਿਆਰ ਜਿਹੜਾ ਬਿਲਕੁਲ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ 20 ਤੋਂ ਪਲੱਸ ਹੀ ਜਾਏਗੀ।
ਅੱਛਾ, ਇਹ ਵੀ 20 ਤੋਂ ਪਲੱਸ ਚੱਲ ਜਾਊਗੀ।
ਹਾਂਜੀ, ਇਹ ਵੀ ਤਾਜ਼ੀ ਹੈ ਜੀ ਬਿਲਕੁਲ।
ਮੈਲੇ ਤੇ ਦਹੀਂ ਚੱਲਣੇ ਵੀ ਕਹਿੰਦੇ।
ਇਹ ਫਿਰ ਗਰਲੈਂਡਾ ਜੀ ਆ ਜਾਂਦੀ ਨਾ ਥੋੜੀ ਆ ਵੇਖੋ।
ਆ ਜਾਓ, ਲੈ ਆਇਓ ਜੀ। ਬਾਕੀ ਹੈਗੀ ਕ੍ਰੋਸ 'ਚ, ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਝੱਬੂ ਤੋਂ ਕਰਦੀਆਂ ਵਾ ਗਾਵਾਂ, ਥੋੜੇ ਝੱਬੂ ਦੀ ਆਦਤ ਨਹੀਂ ਆ।
ਪਾਣੀ ਪੀ ਲੈਂਦੇ।
ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ। ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਰੱਖਣਾ ਜੇ?
ਇਹਦਾ 75 ਕਰ ਦਈਏ,
75 ਚੋਂ ਕਰ ਦੋ ਕੋਈ ਮਾਨਤਾ ਨਾ।
70 ਦੀ ਦੇ ਦਈਏ, 70 ਚ ਮਾਨਤਾਨ ਕਰ ਦਾਂਗੇ। ਹਾਂ ਹਾਂ ਹਾਂ, ਕਰ ਦਾਂਗੇ।
ਅੱਛਾ ਚਲੋ, ਬਾਕੀ ਕੋਈ ਫੋਨ ਲਾਊਗਾ ਤੇ ਕਰ ਦੋਗੇ ਮੌਕੇ ਤੇ ਮਾਨਤਾਨ।
ਹਾਂਜੀ, ਪੂਰੀ ਪੂਰੀ ਵੇਖੋ ਜੀ, ਭਾਵੇਂ ਕੋਈ ਦੋਵਾਂ ਪਾਸੇ 'ਚ ਬਹਿ ਕੇ ਚੋ ਲਵੇ।
ਉਹ ਤਰ੍ਹਾਂ ਠੰਡੀ ਸੀਲ ਆ, ਉਹ ਤਰ੍ਹਾਂ ਹੈ ਠੰਡੀ ਸੀਲ ਆ। ਇਹ ਆ ਵੀ ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਵਾ ਜਾਂ ਝੱਬੂ ਝੁੱਬੂ ਦਾ ਕਰਦਾ ਵਾ, ਹੈ ਗਾਵਾਂ ਠੰਡੀਆਂ ਸੀਲ ਹੀ ਆ। ਬਾਕੀ ਸੋਹਣੇ ਰੰਗ ਰੂਪ ਚ ਹੈ ਵੀ। ਹੁਣ ਜਿਹੜੀ ਇਹ ਤੋਂ ਅਗਲੀ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਤੇ ਸੋਹਣੀ ਵੈੜ ਆ।
ਹਾਂਜੀ,
ਇਹਦੇ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਇਹ ਸੂਈ ਨੂੰ ਇਹ 4 ਦਿਨ ਹੋਏ ਜੇ।
ਅੱਛਾ, ਸੂਆ ਕਿੰਨਵਾਂ ਚ ਇਹਦਾ?
ਹਾਂਜੀ, ਸੁਬਾਹ ਇਹਦਾ ਪਹਿਲਾ ਹੀ ਜੇ, ਉਹਦੇ ਘਰ ਵਾਲੇ ਤੇ ਪਹਿਲਾਂ ਕਹਿੰਦੇ ਜੀ।
ਅੱਛਾ
ਹਾਂਜੀ, ਪਹਿਲਾਂ ਨਹੀਂ ਜਾਂਦੀ ਇਹਦੇ ਦੰਦਾਂ 'ਚ ਵੀ।
ਚਲੋ, ਦੂਜਾ ਵੀ ਹੋ ਸਕਦੀ ਆ, ਪਹਿਲਾ ਵੀ ਹੋ ਸਕਦੀ ਆ।
ਹਾਂ,
ਤੇ
ਤੇ ਅਜੇ ਤਾਂ ਪੱਠੇ ਪੁੱਠੇ ਵੀ ਪੂਰੇ ਚੁੱਕਣ ਦੇ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਹੁਣ?
ਦੁੱਧ 16-17 ਕਿਲੋ ਬੋਲੇ ਹੀ ਤਿਆਰ ਹੈ।
ਤਿਆਰ ਆ।
ਹਾਂ, ਤਿਆਰ ਹੈ ਬਿਲਕੁਲ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ 20 ਤੋਂ ਪਲੱਸ ਹੀ ਜਾਏਗੀ ਇਹ ਵੀ।
ਅੱਛਾ, ਇਹ ਵੀ 20 ਤੋਂ ਪਲੱਸ ਹੀ ਜਾਊਗੀ।
ਹਾਂ, ਅਜੇ ਤਾਂ ਪੂਰੇ ਪੱਠੇ ਪੁੱਠੇ ਚੁੱਕੇ, ਤਾਜ਼ੀ ਸੂਈ ਜੀ, ਵੱਛਾ ਦਿੱਤਾ ਇਹਨੇ।
ਇਹਦੇ ਮਗਰ ਵੱਛਾ ਜੀ।
ਹਾਂਜੀ,
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ, ਸੋਹਣੇ ਰੰਗ ਰੂਪ ਦੀ ਵੈੜ ਆ ਜਿਹੜੀ ਇਹ ਵੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ, ਚੰਗੇ ਸਾਈਜ਼ ਦਾ ਥਣ ਆ। ਤੇ ਇਹਦਾ ਫਿਰ ਮੁੱਲ 85 ਚੋਂ ਕਰੋ ਕੋਈ ਮਾਨਤਾ ਨਾ।
ਇਹਦਾ 85 ਕਰ ਦਈਏ, 2000 ਛੱਡ ਦਾਂਗੇ।
ਅੱਛਾ, ਇਹ ਦੇ ਦੋਗੇ 83,000 ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਮਾਨਤਾਨ ਕਰ ਦਾਂਗੇ ਪੂਰਾ ਹੋ ਜੂ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਆ ਗੱਭਣ ਆ ਗਈ,
ਤੇ ਹੁਣ ਇੱਕ ਆਹ ਗੱਬਣਾ ਅੰਦਰਲੀਆਂ ਵਿਕੀਆਂ ਜੇ?
ਆਹ ਵੇਖੀ ਜੇ ਬੈਠ ਹੁਣੇ।
ਅੱਛਾ, ਇਹ ਹੁਣ ਤੋਂ ਪਹਿਲਾਂ ਜਿਹੜੀ
ਹਾਂ, ਹੋ ਗਈ ਆ। ਤੇ ਇਹ ਵੇਖ।
ਤੇ ਪਰਲੀ ਘਰੇ ਰੱਖੀ ਆ।
ਹਾਂ, ਉਹ ਅਜੇ ਨਾ ਥੋੜੀ ਤਾਜ਼ੀ ਦਾ ਦੁੱਧ ਅਜੇ ਥੋੜਾ, ਬਾਅਦ ਚ ਪਾਵਾਂਗੇ ਫਿਰ।
ਠੀਕ ਆ, ਠੀਕ ਆ। ਤੇ ਕੁਛ ਜੋੜਾ ਚਲ ਗਿਆ ਵਾ ਜਿਹੜਾ ਹਨਾ, ਉਤਨਾ ਅੱਜ ਮਾਲ ਕਾਫੀ ਗਿਣਤੀ 'ਚ ਹੀ ਪਾਉਣਾ ਹੈ।
ਹਾਂਜੀ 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 ਹਾਂਜੀ। ਦੋ
ਤੋਰੋ, ਇਹ ਗੱਭਣ ਆ ਜਿਹੜੀ। ਅਜੇ ਤੋਂ ਬਾਅਦ ਇੱਕ ਜਰਸੀ ਤੁਹਾਨੂੰ ਹੋਰ ਵਿਖਾਉਣੀ ਆ, ਉਹ ਵੀ ਗੱਭਣ ਆ।
ਇਹ ਵੀ ਛੇ ਦੰਦ ਜੀ ਅਜੇ।
ਇਹ ਮੂੰਹ ਜਿਹੜੀ ਛੇ ਦੰਦ। ਸੂਆ ਕਿੰਨਵਾਂ ਜੇ ਇਹਦਾ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਇਹਨੇ ਸੂਣਾ। ਤੇ ਅਜੇ ਤਿਆਰ ਹੋਣ ਦੀ ਆ, ਚੰਗੀ ਥੱਲਿਓਂ ਭਰੂਗੀ ਤੇ ਉਤਰਾ ਵੀ ਠੰਡੀ ਧੀਰੀ ਆ।
ਠੰਡੀ ਠੰਡੀ ਪੂਰੀ ਆ, ਵੇਖੋ ਹਾਂ, ਵਿਰਲ ਵੇਖੋ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਇਹਨੂੰ 15-16 ਕਿਲੋ ਵਧੀਆ ਦੇ ਦੇਗੀ ਆਰਾਮ ਨਾਲ। ਹਾਂਜੀ, 55 ਹੀ ਦੇ ਦਾਂਗੇ।
ਤੇ ਇਹਦਾ ਫਿਰ ਮੁੱਲ? ਅੱਛਾ, 55,000 ਦੀ ਦੇ ਦੋਗੇ।
ਹਾਂਜੀ, ਹਜ਼ਾਰ ਵਿੱਚ ਛੱਡ ਦਾਂਗੇ, ਛੋਟ ਛੱਡ ਕਰ।
ਠੀਕ ਹੈ ਜੀ।
ਹਾਂਜੀ, ਮਗਰ ਆ ਗਈ ਜੀ ਵੱਛੀ।
ਹੁਣ ਇੱਕ ਆਹ ਵੱਛੀ ਆ, ਜਰਸੀ ਆ।
ਹਾਂਜੀ, ਇਹ 15 ਦਿਨ ਲੈਂਦੀ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਜੀ।
ਪਹਿਲਾ ਹੀ ਸੂਆ ਇਹਨੇ ਸੂਣਾ ਵਾ।
ਹਾਂ, ਖੋਲੋ।
ਇਹ ਕਿੰਨੇ ਦੰਦ ਆ?
ਹਾਂ ਹਾਂ
ਦੰਦ ਚੈੱਕ ਕਰਨੇ ਆ ਇਹਦੇ ਹੱਲੇ, ਅਜੇ ਦੋਂਦੀ ਹੋਣ ਦੀ ਆ।
ਦੋ ਹੋਣ ਦਈ ਜੇ।
ਹਾਂ,
ਠੀਕ ਹੈ ਜੀ।
ਭਾਵੇਂ ਖੀਰੀਆਂ ਚ ਮੰਨ ਲੈ, ਭਾਵੇਂ ਦੋਂਦੀਆਂ ਚ ਮੰਨ ਲੈ।
ਅੱਜ ਖੀਰੀਆਂ ਦੋਂਦੀਆਂ ਵੈੜਾਂ ਹੀ ਜਿਹੜੀਆਂ ਵਾ ਚੱਲਣ ਦੀਆਂ ਵਾ।
ਜਾਂਦੇ ਜਾਂਦੇ।
ਬਾਕੀ ਸੋਹਣੀ ਵੈੜ ਆ, ਇੱਧਰ ਦੀ ਜੰਮੀ ਪਲੀ ਜਰਸੀ ਆ ਜਿਹੜੀ ਆ, ਚੰਗੀ ਨਿੱਗਰ ਆ। ਜਿਨ੍ਹਾਂ ਨੇ ਘਰੇ ਸ਼ੌਂਕ ਨਾਲ ਜਰਸੀ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਚੰਗੀ ਆ, ਕਿਉਂਕਿ ਗਾਂ ਵੀ 400 ਵਿੱਚ ਆਉਣ ਵਾਲੀ ਆ। ਨਵੀਂ ਵੈੜ ਆ, ਛੋਟੀ ਉਮਰ 'ਚ ਆ। ਤੇ ਇਹ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ 15-16 ਕਿਲੋ ਦੇ ਦੇਣਾ, ਕੁਆਲਿਟੀ ਵਾਲੀ ਜੀ। ਹਾਂਜੀ, ਇਹ 55 ਹੀ ਦੇ ਦਾਂਗੇ।
ਤੇ ਇਹਦਾ ਮੁੱਲ ਫਿਰ? ਅੱਛਾ, 55 ਦੀ ਦੇ ਦੋਗੇ।
ਹਾਂ, 500 ਛੋਟ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਜਿਹੜੀਆਂ ਸੂਈਆਂ ਨੇ ਤਸੱਲੀ ਕਰਕੇ ਕੋ ਖੜੇ, ਗੱਬਣਾ ਆਪਣੇ ਪਾਸ ਕਰਕੇ ਖੜੇ।
ਗੱਬਣਾ ਆਪਣੀਆਂ ਪਾਸ ਕਰਕੇ ਖੜੇ ਹਨਾ।
ਹਾਂਜੀ ਹਾਂਜੀ
ਸੂਈਆਂ ਦੇ ਆਪਣੀ ਦੋ ਟਾਈਮ ਇੱਥੋਂ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ।
ਹਾਂਜੀ।